ਹਾਂਜੀ, ਆਹ ਹੈ ਮੇਨ ਗੇਟ ਤੇ ਇੱਥੇ ਪਹਿਲੀਆਂ 'ਚ ਹੀ ਬਣੇ ਹੋਏ ਨੇ ਦੋ ਵੱਡੇ ਹਾਥੀ, ਬਹੁਤ ਹੀ ਵਧੀਆ, ਸੋਹਣਾ ਤੇ ਖੂਬਸੂਰਤ। ਇਹ ਇਹੋ ਜਿਹੀ ਜਗ੍ਹਾ ਹੈ ਜਿੱਥੇ ਤੁਸੀਂ ਬਿਨਾਂ ਫੀਸ ਦਿੱਤੇ, ਬਿਨਾਂ ਕੋਈ ਪੈਸਾ ਖਰਚ ਕਰ ਕਰੇ ਤੋਂ ਬਿਨਾਂ ਇੱਕ ਬਹੁਤ ਹੀ ਵਧੀਆ, ਦੇਖੋ ਐਲੀਫੈਂਟ ਦੇਖੋ, ਫੈਂਟ ਦੇਖੋ ਕਿੱਡਾ ਘੈਂਟ ਬਣਿਆ ਹੋਇਆ। ਵੀ ਮਤਲਬ ਪੰਜੀ ਦਿੱਤੇ ਤੋਂ ਬਿਨਾਂ ਤੁਸੀਂ ਨਾ ਇੱਥੇ ਬਹੁਤ ਵਧੀਆ ਚੀਜ਼ਾਂ ਦੇਖ ਸਕਦੇ। ਆਹ ਦੇਖੋ, ਇੱਕ ਪਹਾੜ ਦੀ ਸ਼ੇਪ ਦਿੱਤੀ ਹੋਈ ਹੈ। ਉਹ ਜਿੱਥੇ ਸਰਦਈ ਜਿਹਾ ਗੇਟ ਦਿਖੀ ਜਾਂਦਾ, ਉਹ ਮੂਰਤੀ ਹੈ ਹਨੂੰਮਾਨ ਦੇ ਪੈਰਾਂ 'ਚ। ਆਹ ਮੂਰਤੀ ਨਹੀਂ, ਸੌਰੀ, ਗੁਫਾ। ਇੱਥੋਂ ਦੀ ਅੰਦਰ ਜਾਈਦਾ ਅਤੇ ਅੰਦਰ ਬਹੁਤ ਸੋਹਣੀਆਂ ਖੂਬਸੂਰਤ ਤਸਵੀਰਾਂ, ਜਿਵੇਂ ਆਹ ਮੂਰਤੀ ਘੜੀਆਂ ਹੋਈਆਂ ਨੇ, ਇੰਨੀਆਂ ਘੈਂਟ ਬਣੀਆਂ ਹੋਈਆਂ ਨੇ। ਪਹਿਲਾਂ ਆਪਾਂ ਬਾਹਰਲੇ ਪਾਸੇ ਦੇਖਦੇ ਹਾਂ, ਫਿਰ ਤੁਹਾਨੂੰ ਅੰਦਰਲੇ ਪਾਸੇ ਦਿਖਾਉਂਗੇ। ਦੇਖੋ ਦੇਖੋ ਇੱਧਰ ਗਾਵਾਂ ਦੇਖੋ, ਉੱਧਰ ਮੂਰਤੀਆਂ ਦੇਖੋ ਕਿੱਡੀਆਂ ਸੋਹਣੀਆਂ ਬਣਾਈਆਂ ਨੇ। ਮੈਂ ਕਹਿੰਦਾ ਵੀ ਜਿਵੇਂ ਦੂਰੋਂ ਨਾ ਐਂ ਲੱਗਦਾ ਵੀ ਯਾਰ ਬਹੁਤ ਮਤਲਬ ਓਰੀਜਨਲ ਨੇ ਜਮਾਂ, ਜਿਵੇਂ ਆਪਣੇ ਮਹਿਤਿਆਣਾ ਸਾਹਿਬ ਬਣਾਇਆ ਹੋਇਆ। ਇੱਥੇ ਹਿੰਦੂ ਧਰਮ ਨਾਲ ਰਿਲੇਟਡ ਮੂਰਤੀਆਂ ਜ਼ਿਆਦਾ ਬਣਾਈਆਂ ਹੋਈਆਂ ਨੇ। ਬੱਤਕਾਂ ਦੇਖੋ ਤੁਸੀਂ ਪਾਣੀ ਦੇ ਵਿੱਚ, ਅਤੇ ਬਹੁਤ ਹੀ ਸੋਹਣਾ ਗਾਰਡਨ ਹੈ ਬੈਠਣ ਦੇ, ਜਿਵੇਂ ਕੋਈ ਫੰਕਸ਼ਨ ਕਰਨ ਵਾਸਤੇ ਦਸ ਮਿੰਟ ਬੈਠਣਾ, ਦੂਜਾ ਫੰਕਸ਼ਨ ਨਾ ਸਮਝ ਲਿਓ, ਵੈਸੇ ਊਂ ਛਾਵੇਂ ਬੈਠਣਾ। ਠੀਕ ਹੈ ਜੀ, ਐਡੀ ਘੈਂਟ ਚੀਜ਼ ਬਣੀ ਹੋਈ ਹੈ। ਦੇਖੋ ਉੱਧਰ ਮੂਰਤੀਆਂ, ਉਹ ਉੱਧਰ ਕੋਈ ਕੰਮ ਕਰਦੇ ਦਿਖਾਈ ਹੈ, ਕੋਈ ਪਾਣੀ 'ਚ ਬੈਠੀ ਹੈ ਗਾਂ, ਕਿਤੇ ਕੋਈ ਬਾਂਦਰ ਲਟਕ ਰਿਹਾ, ਉੱਧਰ ਗਿਰਜ਼ ਖੜ੍ਹੇ ਨੇ। ਤਾਂ ਦੇਖੋ ਤੁਸੀਂ, ਇਹ ਪਹਾੜ ਬਣਾਇਆ ਹੋਇਆ ਬਹੁਤ ਸੋਹਣਾ। ਅਤੇ ਹੁਣ ਦੇਖੋ ਇੱਧਰ ਸ਼ੇਰ ਭਾਜੀ ਹੈ, ਪੂਛ ਟੁੱਟ ਗਈ ਸੀ, ਇੱਟਾਂ ਨਾਲ ਖੜ੍ਹਾਈ ਹੋਈ ਹੈ। ਅਤੇ ਆਹ ਫੇਰ ਆਪਾਂ ਗੁਫਾ ਦੇ ਦੀਵਾਰ 'ਚ ਆ ਕੇ ਹੁਣ ਆਪਾਂ ਗੁਫਾ ਦੇ ਅੰਦਰ ਚੱਲਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਵਿੱਚੋਂ ਕੀ ਕੁਛ ਹੈ। ਵੈਸੇ ਮੈਥੋਂ ਹੁਣ ਤੁਹਾਨੂੰ ਪਤਾ ਅੰਦਰ ਜਾਈਦਾ ਨਹੀਂ ਸੀ, ਬੱਚਿਆਂ ਨੇ ਬਣਾਈ ਹੋਈ ਵੀਡੀਓ ਥੋੜ੍ਹਾ ਜਿਹਾ, ਇਸ ਕਰਕੇ ਮੈਨੂੰ ਮਾਫ ਕਰਨਾ। ਆਹ ਬਾਂਦਰ ਭਾਜੀ ਹੋਰੀ ਲਟਕ ਰਹੇ ਨੇ ਇੱਧਰ, ਵੀ ਇਹ ਥੋੜ੍ਹੀ ਜਿਹੀ ਕਾਹਲੀ ਬਣਾਈ ਹੋਊਗੀ। ਆਹ ਹੈ ਜੀ ਮੇਨ ਗੁਫਾ ਦਾ ਗੇਟ ਅਤੇ ਇੱਥੋਂ ਇਹ ਐਂਟਰ ਹੋ ਗਏ ਨੇ। ਦੇਖੋ, ਜਾਂਦਿਆਂ ਨੂੰ ਸਾਨੂੰ ਸੱਪ ਭਾਜੀ ਨੇ ਮਤਲਬ ਸਵਾਗਤ ਕੀਤਾ, ਅਜਗਰ ਜਿਹੜਾ ਵੱਡਾ ਹੁੰਦਾ ਆਹ ਸੱਪ ਤੇ ਨਿਉਲਾ ਇੱਧਰ। ਠੀਕ ਹੈ ਜੀ। ਅਤੇ ਆਹ ਇੱਕ ਹੋਰ ਰਿੱਛ ਜਿਹਾ ਹੈਗਾ ਅਤੇ ਉਹ ਵੱਡੀ ਸਰਾਲ ਲਟਕ ਰਹੀ ਆ ਉੱਧਰ, ਇੱਧਰ ਵੀ ਰਿੱਛ ਜਿਹਾ। ਇਹ ਗੁਫਾ ਦੇਖੋ, ਪੂਰੀ ਭੀੜੀ, ਪੂਰੀ ਪੂਰੀ ਭੀੜੀ ਗੁਫਾ ਹੈ ਵੀ ਜੇ ਛੋਟਾ ਜਿਹਾ ਮਾੜੇ ਜਿਹੇ ਦਿਲ ਵਾਲਾ ਬੰਦਾ ਹੁੰਦਾ ਜਿਹੜਾ, ਉਹ ਤਾਂ ਖੈਰ ਇੱਥੇ ਡਰ ਵੀ ਜਾਂਦਾ ਗਾ। ਪੂਰਾ ਜਮਾ ਆਨੰਦਮਈ, ਚੰਗੇ ਏ ਸੀ ਲੱਗੇ ਹੋਏ ਆ। ਗਰਮੀ ਦੇ ਵਿੱਚ ਜੇ ਦਸ ਮਿੰਟ ਸਕੂਨ ਲੈਣਾ ਨਾ, ਇਹਦੇ ਵਿੱਚ ਵੜ ਜਾਓ, ਦਸ ਪੰਦਰਾਂ ਮਿੰਟ ਲੱਗ ਜਾਂਦੇ ਨੇ। ਦੇਖੋ ਮੂਰਤੀਆਂ ਨੇ ਵਿੱਚ, ਬਹੁਤ ਹੀ ਸੋਹਣੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਦੇਖੋ ਜੀ, ਸਹਿਜ ਮਤੇ ਨਾਲ ਜੇ ਪੂਰੀ ਵੀਡੀਓ ਬਣਾਉਣੀ ਹੋਵੇ ਦੇਖ ਕੇ ਤਾਂ ਬਹੁਤ ਸੋਹਣਾ। ਦੇਖੋ ਇੱਧਰ ਮਾਤਾ ਸ਼ੇਰਾਂ ਵਾਲੀ ਦੀ ਵੀ ਮੂਰਤੀ ਬਣਾਈ ਹੋਈ ਹੈ। ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਥੋੜ੍ਹੇ ਜਿਹਾ ਬੱਚਿਆਂ ਨੇ ਬਣਾਈ, ਇਸ ਕਰਕੇ ਉਹ ਕਾਹਲੀ ਨਾਲ ਡਰਦੇ ਵੀ ਸੀ ਨਾ, ਥੋੜ੍ਹਾ ਜਿਹਾ ਵੀ ਛੇਤੀ ਬਾਹਰ ਨਿਕਲ ਗਏ। ਅਤੇ ਆਹ ਦੇਖੋ, ਬੰਨ ਸਬੰਨੇ ਜਿਹੇ ਰਸਤੇ ਨੇ, ਅੰਦਰ ਜਾ ਕੇ ਪੂਰੀ ਦੀ ਪੂਰੀ ਗੁਫਾ ਹੈ। ਦੇਖੋ ਤੁਸੀਂ, ਇਹ ਉੱਪਰ ਨੂੰ ਪੌੜੀਆਂ ਆ ਗਈਆਂ। ਇੱਥੇ ਥੋੜ੍ਹਾ ਜਿਹਾ ਮਤਲਬ ਸਾਹ ਦਬਾਇਆ ਜਾਂਦਾ ਵੀ ਬੰਦੇ ਬਾਹਲੇ ਉਹ ਨਾ ਹੋ ਜੇ, ਅਤੇ ਇਸ ਕਰਕੇ। ਦੇਖੋ, ਇਹ ਵੀ ਇੱਕ ਪਹਾੜ ਬਣਾਇਆ ਹੋਇਆ ਅੱਗੇ ਸੀਗੇ। ਦੇਖੋ, ਆਹ ਮੂਰਤੀਆਂ ਦੇ ਵਿੱਚ ਨੇਗੀਆਂ ਸਾਰੀਆਂ, ਬਹੁਤ ਖੂਬਸੂਰਤ ਮੂਰਤੀਆਂ ਬਣਾਈਆਂ ਹੋਈਆਂ ਜਮਾਂ। ਮੈਂ ਕਹਿੰਦਾ ਵੀ ਯਾਰ ਇੰਨਾ ਆਨੰਦਮਈ ਚੀਜ਼ ਹੈ ਨਾ, ਬਿਨਾਂ ਫੀਸ ਤੋਂ ਤੁਸੀਂ ਕੋਈ ਪੰਜੀ ਦੇਣੀ ਨਹੀਂ ਅਤੇ ਐਡੀਆਂ ਘੈਂਟ ਚੀਜ਼ਾਂ ਦੇਖ ਸਕਦੇ ਹੋ। ਇੱਧਰ ਗਣੇਸ਼ ਜੀ ਆ ਗਏ। ਵੀ ਇੱਕ ਵਾਰੀ ਬੰਦਾ ਵਿਜ਼ਿਟ ਕਰੇ ਯਾਰ, ਬਾਕੀ ਐਂ ਕਹਿੰਦਾ ਵੀ ਯਾਰ ਗੱਲ ਹੀ ਬਣ ਗਈ ਜਮਾਂ। ਠੀਕ ਹੈ ਜੀ। ਦੇਖੋ, ਇੱਧਰ ਸ਼ਿਵਲਿੰਗ ਬਣਾਇਆ ਹੋਇਆ। ਦੇਖੋ, ਬਹੁਤ ਭੀੜ ਇੱਥੇ। ਸਾਡੀ ਬੱਚੀ ਜਿਹੜੀ ਡਰ ਗਈ ਸੀ, ਉਹ ਫਿਰ ਇਹ ਲੈ ਕੇ ਤੁਰਨਾ ਪੈ ਗਿਆ ਇਹਨਾਂ ਨੂੰ ਵੀ ਕਾਹਲੀ ਕਾਹਲੀ ਚੱਲੀਏ ਕਿ ਇੱਥੋਂ, ਤਾਂ ਕਰਕੇ ਜੋ ਵੀਡੀਓ ਕਾਹਲੀ ਬਣਾਈ ਇਹਨਾਂ ਨੇ। ਦੇਖੋ ਜੀ, ਦੇਖੋ, ਇਹ ਗੁਫਾ ਹੈ। ਇੱਥੋਂ ਥੋੜ੍ਹਾ ਜਿਹਾ ਤੁਹਾਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਇੱਥੇ ਫਿਰ ਉਹ ਭਾਈ ਬੱਚੇ ਡਰ ਗਏ ਸੀ ਅਤੇ ਤਾਂ ਕਰਕੇ ਐਂ ਹੋ ਗਿਆ ਸੀਗਾ ਵੀ ਛੇਤੀ ਛੇਤੀ ਇਹਨਾਂ ਨੂੰ ਬਾਹਰ ਕੱਢੀਏ। ਇਹ ਸਾਰੀ ਗੁਫਾ ਹੀ ਚੱਲ ਰਹੀ ਹੈ ਹਜੇ ਤੱਕ। ਦੇਖੋ ਜੀ, ਇੱਕ ਤੋਂ ਇੱਕ ਮੂਰਤੀ ਬਣੀ ਹੋਈ ਹੈ ਵਿੱਚ, ਆਵਾਜ਼ਾਂ ਵੀ ਹੋਰ ਹੀ ਤਰ੍ਹਾਂ ਦੀਆਂ, ਉਹ ਉਹ ਜਿਹਾ ਮਿਊਜ਼ਿਕ ਸੈੱਟ ਕੀਤਾ ਹੋਇਆ ਵੀ ਉਸ ਤਰ੍ਹਾਂ ਦੀਆਂ ਡਰਾਵਣੀਆਂ ਆਵਾਜ਼ਾਂ ਨਿਕਲਦੀਆਂ, ਤਾਂ ਫਿਰ ਬੱਚੇ ਖੈਰ ਡਰ ਜਾਂਦੇ ਨੇ। ਇੱਕ ਭੀੜੀ ਵੀ ਬਾਹਲੀ ਜ਼ਿਆਦਾ ਹੈ ਇਹ। ਹੌਲੀ ਹੌਲੀ ਬਸ ਪੂਰਾ ਪੂਰਾ ਬੰਦਾ ਇਹ ਨਿਕਲਦਾ ਗਾ, ਐਂ ਨਹੀਂ ਵੀ ਬਰਾਬਰ ਤੋਂ ਬੰਦੇ ਤੁਰ ਪੈਣਗੇ, ਮਗਰ ਮੂਹਰੇ ਤੁਰਨਾ ਪੈਂਦਾ। ਥੋੜ੍ਹਾ ਜਿਹਾ ਗਾਹਾਂ ਜਾ ਕੇ ਫਿਰ ਬ੍ਰੇਕ ਜਿਹੀ ਮਿਲ ਜਾਂਦੀ ਹੈ, ਫੇਰ ਉਵੇਂ ਟਾਈਟ ਹੋ ਜਾਂਦੀ ਹੈ। ਵੀ ਇੰਨੀ ਘੈਂਟ ਬਣਾਈ ਹੈ। ਇੱਥੇ ਜਾ ਕੇ ਥੋੜ੍ਹਾ ਜਿਹਾ ਦੇਖੋ ਖੁੱਲ੍ਹਾ ਥਾਂ ਆ ਗਿਆ। ਉੱਧਰ ਅੱਗੇ ਦੇਖੋ ਕਿੱਡੀ ਘੈਂਟ ਮੂਰਤੀ ਬਣਾਈ ਹੋਈ ਹੈ। ਦੇਖੋ, ਦੇਖੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ, ਬਾਹਲੀ ਤਕੜੀ ਕਾਰੀਗਰੀ ਕਰੀ ਹੋਈ ਹੈ ਯਾਰ। ਐਡੀ ਤਕੜੀ ਕਾਰੀਗਰੀ ਕਰੀ ਹੋਈ ਹੈ ਨਾ, ਮੈਂ ਕਹਿੰਦਾ ਛੱਡ ਹੀ ਗੱਲਾਂ ਦਿਓ ਜਮਾਂ ਤੁਸੀਂ। ਦੇਖੋ, ਪੱਥਰ ਬਣਾਇਆ ਹੋਇਆ ਇਹ, ਪੱਥਰ ਦੇ ਵਿੱਚ ਦੀ ਗੁਫਾ ਬਣਾਈ ਹੋਈ ਹੈ ਇਹ। ਆਹ ਇੱਥੋਂ ਬਾਹਰ ਨਿਕਲ ਗਈ। ਇਹ ਇੱਥੇ ਸ਼ਿਵ ਜੀ ਦਾ ਇੱਕ ਬਹੁਤ ਹੀ ਉੱਚੀ ਮੂਰਤੀ ਬਣਾਈ ਹੋਈ ਹੈ। ਠੀਕ ਹੈ ਜੀ, ਧੰਨਵਾਦ।